ਗੁਰੂ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਮਹੀਨਾ ਪੂਰਾ ਤਬੀਅਤ ਦੀ ਖਰਾਬੀ ਕਰਕੇ, ਖਾਸ ਕਰ ਗਲਾ ਖਰਾਬ ਹੋਣ ਕਰਕੇ ਕੋਈ ਨਵੀਂ ਵੀਡੀਓ ਪੋਸਟ ਨਹੀਂ ਕਰ ਸਕਿਆ। ਅੱਜ ਇੱਕ ਕਵਿਤਾ ਲਿਖੀ ਲਿਖਤੀ ਤੌਰ ਤੇ ਪੋਸਟ ਕਰਨ ਲੱਗਾ ਸਾਂ। ਅਚਾਨਕ ਆਪਣੀ ਆਵਾਜ਼ ਵਿੱਚ ਵੀਡੀਓ ਰਾਹੀਂ ਹਾਜ਼ਰੀ ਲਵਾਉਣ ਦਾ ਦਿਲ ਕਰ ਆਇਆ। ਕਵਿਤਾ ਸਾਂਝੀ ਕਰਨ ਤੋਂ ਪਹਿਲਾਂ ਆਪ ਸਭ ਦੋਸਤਾਂ ਦੇ ਪਿਆਰ ਤੇ ਅਰਦਾਸਾਂ ਲਈ ਧੰਨਵਾਦ ਕਰਨਾ ਚਾਹਾਂਗਾ। ਲੰਮੀ ਜੇਲ੍ਹ ਤੇ ਜਲਾਵਤਨੀ ਵਰਗੀ ਜ਼ਿੰਦਗੀ ਦੌਰਾਨ ਬਹੁਤ ਉਦਾਸ ਦਿਨ, ਉਦਾਸ ਸ਼ਾਮਾਂ ਤੇ ਰਾਤਾਂ ਦੇਖੀਆਂ ਹਨ। ਗੁਰੂ ਨੇ ਕਵਿਤਾ ਦਾ ਵਰਦਾਨ ਐਸਾ ਦਿੱਤਾ ਹੋਇਆ ਸੀ ਕਿ ਆਪਣੀ ਹਰ ਉਦਾਸੀ ਨੂੰ ਮੈਂ ਕਿਸੇ ਕਵਿਤਾ ਵਿੱਚ ਇੱਕੋ ਟਾਈਮ ਤੇ ਪਰੋ ਪਰੋ ਕੇ ਸਾਂਭ ਵੀ ਲੈਂਦਾ ਰਿਹਾ ਹਾਂ ਤੇ ਹਵਾ ਵਿੱਚ ਉਡਾ ਵੀ ਦਿੰਦਾ ਰਿਹਾ ਹਾਂ। ਉਦਾਸੀਆਂ ਇੰਝ ਆਉਂਦੀਆਂ ਜਾਂਦੀਆਂ ਰਹੀਆਂ ਹਨ ਜਿਵੇਂ ਮਹਿਮਾਨ ਆਉਂਦੇ ਹਨ ਤੇ ਚਲੇ ਜਾਂਦੇ ਹਨ। ਇੱਕ ਉਦਾਸ ਦਿਨ ਤੇ ਆਪਣੇ ਆਪ ਨਾਲ ਗੱਲਾਂ ਕਰਦੇ ਹੋਏ ਜੋ ਕਵਿਤਾ ਲਿਖੀ ਸੀ, ਅੱਜ ਆਪ ਨਾਲ ਉਹ ਸਾਂਝੀ ਕਰ ਰਿਹਾ ਹਾਂ। ਕਵਿਤਾ ਦਾ ਸਿਰਲੇਖ ਰੱਖਿਆ ਹੋਇਆ ਸੀ, ਭਾਵੇਂ ਰਾਤ ਲੰਮੀ ਬੜੀ ਹੈ, ਹੋਣਾ ਹੀ ਹੈ ਸਵੇਰਾ। ਭਾਵੇਂ ਰਾਤ ਲੰਮੀ ਬੜੀ ਹੈ, ਹੋਣਾ ਹੀ ਹੈ ਸਵੇਰਾ। ਕਵਿਤਾ ਹਾਜ਼ਰ ਹੈ। ਗਜਿੰਦਰ ਉਦਾਸ ਨਾ ਹੋ, ਗਜਿੰਦਰ ਉਦਾਸ ਨਾ ਹੋ, ਖੁਸ਼ੀਆਂ ਦੀ ਆਸ ਨਾ ਕਰ, ਉਹਨਾਂ ਨੇ ਨਹੀਂ ਆਉਣਾ। ਗਜਿੰਦਰ ਉਦਾਸ ਨਾ ਹੋ, ਖੁਸ਼ੀਆਂ ਦੀ ਆਸ ਨਾ ਕਰ, ਉਹਨਾਂ ਨੇ ਨਹੀਂ ਆਉਣਾ। ਇਹੀ ਹੈ ਤੇਰੀ ਜ਼ਿੰਦਗੀ, ਇਹੀ ਹੈ ਤੇਰੀ ਕਿਸਮਤ, ਇਹੀ ਹੈ ਰੱਬ ਦਾ ਭਾਣਾ। ਇਹੀ ਹੈ ਤੇਰੀ ਜ਼ਿੰਦਗੀ, ਇਹੀ ਹੈ ਰੱਬ ਦੀ, ਇਹੀ ਹੈ ਤੇਰੀ ਜ਼ਿੰਦਗੀ, ਇਹੀ ਹੈ ਤੇਰੀ ਕਿਸਮਤ, ਇਹੀ ਹੈ ਰੱਬ ਦਾ ਭਾਣਾ। ਬੰਜਰ ਜ਼ਮੀਨ ਵਿੱਚ ਵੀ ਫੁੱਲ ਖਿੜਾਉਣੇ ਸਿੱਖ ਲੈ, ਬੰਜਰ ਜ਼ਮੀਨ ਵਿੱਚ ਵੀ ਫੁੱਲ ਖਿੜਾਉਣੇ ਸਿੱਖ ਲੈ, ਉਦਾਸੀਆਂ ਦੇ ਵਿੱਚ ਵੀ ਤੂੰ ਮੁਸਕਰਾਉਣਾ ਸਿੱਖ ਲੈ, ਉਦਾਸੀਆਂ ਦੇ ਵਿੱਚ ਵੀ ਤੂੰ ਮੁਸਕਰਾਉਣਾ ਸਿੱਖ ਲੈ, ਗਮ ਦੇ ਸਮੁੰਦਰਾਂ ਵਿੱਚ ਹੱਸਣਾ ਹਸਾਣਾ ਸਿੱਖ ਲੈ। ਭੁੱਖਾ ਨਹੀਂ ਜੇ ਰਹਿਣਾ, ਪਿਆਸਾ ਨਹੀਂ ਜੇ ਬਹਿਣਾ, ਚਾਹ ਬਣਾਉਣੀ ਸਿੱਖ ਲੈ, ਰੋਟੀ ਪਕਾਉਣਾ ਸਿੱਖ ਲੈ। ਭੁੱਖਾ ਨਹੀਂ ਜੇ ਰਹਿਣਾ, ਪਿਆਸਾ ਨਹੀਂ ਜੇ ਬਹਿਣਾ, ਚਾਹ ਬਣਾਉਣੀ ਸਿੱਖ ਲੈ, ਰੋਟੀ ਪਕਾਉਣਾ ਸਿੱਖ ਲੈ। ਦੋਸਤੋ, ਮੈਨੂੰ ਰਸੋਈ ਦੇ ਕੰਮ ਕਾਜ ਇਹ ਕਹਿ ਲਓ ਤਕਰੀਬਨ ਬਿਲਕੁਲ ਨਹੀਂ ਆਉਂਦੇ। ਸ਼ਾਇਦ ਚਾਹ ਬਣਾ ਲੈ, ਆਪਣੇ ਹੱਥੀਂ ਕਦੇ ਚਾਹ ਬਣਾਈ ਹੋਣੀ ਹੈ, ਬਣਾ ਲੈਂਦਾ ਸ਼ਾਇਦ, ਪਰ ਆਮ ਤੌਰ 'ਤੇ ਜਿਹੜੀ ਜ਼ਿੰਦਗੀ ਨਾਲ ਵਾਹ ਪਿਆ ਹੋਇਆ, ਇੱਥੇ ਕਈ ਵਾਰੀ ਬੜੇ ਬੜੇ ਐਸੇ ਵੇਲੇ ਵੇਲੇ ਆਏ ਨੇ, ਐਸੇ ਵਕਤ ਆਏ ਨੇ ਜਿਨ੍ਹਾਂ ਦਾ ਹੁਣ ਜ਼ਿਕਰ ਕਰਨਾ ਵੀ ਅੱਛਾ ਨਹੀਂ ਲੱਗਦਾ, ਉਂਝ ਵੀ ਕਰਨਾ ਠੀਕ ਵੀ ਨਹੀਂ। ਮੁਸੀਬਤਾਂ ਜਾਂ ਉਦਾਸੀਆਂ ਆਉਂਦੀਆਂ ਲੰਘ ਜਾਂਦੀਆਂ ਰਹੀਆਂ ਨੇ। ਚੰਗਾ ਵਕਤ, ਮਾੜਾ ਵਕਤ, ਮਾੜਾ ਵਕਤ, ਚੰਗਾ ਵਕਤ, ਇੰਝ ਦਿਨ ਤੇ ਰਾਤ ਵਾਂਗ ਆਉਂਦੇ ਜਾਂਦੇ ਰਹੇ ਨੇ। ਹਾਂ, ਗੁਰੂ ਦੀ ਕਿਰਪਾ ਨਾਲ ਕਿਸੇ ਨਾ ਕਿਸੇ ਕਵਿਤਾ 'ਚ ਲਿਖ ਦਿੰਦਾ ਰਿਹਾ ਮੈਂ। ਇਕਲਾਪਾ ਇਕਲਾਪੈ ਤੇਰਾ ਮੁਕੱਦਰ, ਇਕਲਾਪੈ ਤੇਰਾ ਮੁਕੱਦਰ, ਇਹ ਸੱਚ ਕਬੂਲ ਕਰ ਲੈ। ਇਕਲਾਪੈ ਤੇਰਾ ਮੁਕੱਦਰ, ਇਹ ਸੱਚ ਕਬੂਲ ਕਰ ਲੈ। ਕਿਸੇ ਨਵੀਂ ਖੁਸ਼ੀ ਨੇ ਨਹੀਂ ਜ਼ਿੰਦਗੀ 'ਚ ਆਉਣਾ, ਕਿਸੇ ਨਵੀਂ ਖੁਸ਼ੀ ਨੇ ਨਹੀਂ ਜ਼ਿੰਦਗੀ 'ਚ ਆਉਣਾ, ਕਿਤੇ ਨਹੀਂ ਫੁਲਕਾ ਫੁੱਲਣਾ, ਕਿਤੇ ਨਹੀਂ ਤੂੰ ਜਾਣਾ। ਇਹੀ ਹੈ ਤੇਰੀ ਜ਼ਿੰਦਗੀ, ਇਹੀ ਹੈ ਤੇਰੀ ਕਿਸਮਤ, ਇਹੀ ਹੈ ਰੱਬ ਦਾ ਭਾਣਾ। ਇਹ ਜ਼ਿੰਦਗੀ ਦੀ ਇੱਕ ਸੱਚਾਈ ਹੈ, ਔਖੀ ਹੁੰਦੀ ਹੈ ਬਿਆਨ ਕਰਨੀ, ਪਰ ਸਹਿਜ ਸੁਭਾਈ ਮੇਰੇ ਤੋਂ ਹੋ ਜਾਂਦੀ ਹੈ। ਤੂੰ ਜੋ ਰਾਹ ਚੁਣਿਆ, ਤੇਰੇ ਹਿੱਸੇ ਜੋ ਆਈ, ਲੜਨਾ ਹੀ ਜ਼ਿੰਦਗੀ ਹੈ। ਤੂੰ ਜੋ ਰਾਹ ਚੁਣਿਆ, ਤੇਰੇ ਹਿੱਸੇ ਜੋ ਆਈ, ਲੜਨਾ ਹੀ ਜ਼ਿੰਦਗੀ ਹੈ, ਖੜਨਾ ਹੀ ਜ਼ਿੰਦਗੀ ਹੈ। ਦੇਖ ਹਰ ਮੁਸੀਬਤ, ਅੜਨਾ ਹੀ ਜ਼ਿੰਦਗੀ ਹੈ। ਦੇਖ ਹਰ ਮੁਸੀਬਤ, ਅੜਨਾ ਹੀ ਜ਼ਿੰਦਗੀ ਹੈ, ਲੜਨਾ ਹੀ ਜ਼ਿੰਦਗੀ ਹੈ। ਲੜਨਾ ਤੇਰੀ ਖਾਸੀਅਤ, ਲੜਨਾ ਤੇਰੀ ਵਡਿਆਈ, ਹਰ ਹਾਲ ਵਿੱਚ ਗਜਿੰਦਰ ਤੂੰ ਰੱਖ ਸਦਾ ਚੜ੍ਹਾਈ। ਲੜਨਾ ਤੇਰੀ ਖਾਸੀਅਤ, ਲੜਨਾ ਤੇਰੀ ਵਡਿਆਈ, ਹਰ ਹਾਲ ਵਿੱਚ ਗਜਿੰਦਰ ਤੂੰ ਰੱਖ ਸਦਾ ਚੜ੍ਹਾਈ। ਅਜ਼ਲਾਂ ਤੋਂ ਹੈ ਰਿਸ਼ਤਾ ਚੜ੍ਹਦੀ ਕਲਾ ਨਾਲ ਤੇਰਾ, ਅਜ਼ਲਾਂ ਤੋਂ ਹੈ ਰਿਸ਼ਤਾ ਚੜ੍ਹਦੀ ਕਲਾ ਚੜ੍ਹਦੀ ਕਲਾ ਨਾਲ ਤੇਰਾ। ਭਾਵੇਂ ਰਾਤ ਲੰਮੀ ਬੜੀ ਹੈ, ਹੋਣਾ ਹੀ ਹੈ ਸਵੇਰਾ। ਭਾਵੇਂ ਰਾਤ ਲੰਮੀ ਬੜੀ ਹੈ, ਹੋਣਾ ਹੀ ਹੈ ਸਵੇਰਾ। ਹਨੇਰੇ ਨੇ ਆਖਰ ਮੁੱਕਣਾ, ਕਿਹਨੇ ਰੋਕਣਾ ਸਵੇਰਾ। ਹਨੇਰੇ ਨੇ ਆਖਰ ਮੁੱਕਣਾ, ਕਿਹਨੇ ਰੋਕਣਾ ਰੋਕਣਾ ਸਵੇਰਾ। ਅੱਜ ਭਾਵੇਂ ਕਿੰਨਾ ਔਖਾ, ਕੱਲ੍ਹ ਹੋਣਾ ਗਜਿੰਦਰ ਤੇਰਾ। ਹਨੇਰੇ ਨੇ ਆਖਰ ਮੁੱਕਣਾ, ਕਿਹਨੇ ਰੋਕਣਾ ਸਵੇਰਾ। ਅੱਜ ਭਾਵੇਂ ਕਿੰਨਾ ਔਖਾ, ਕੱਲ੍ਹ ਹੋਣਾ ਗਜਿੰਦਰ ਤੇਰਾ। ਗੁਰ ਕਿਰਪਾ ਕਰੇਗਾ। ਆ ਜਿਸ ਤਰ੍ਹਾਂ ਦੁਨੀਆ ਦੇ ਹਾਲਾਤ ਬਦਲ ਰਹੇ ਨੇ, ਇੱਕ ਦੋਸਤ ਦਾ ਲਿਖਿਆ ਪੜ੍ਹ ਰਿਹਾ ਸਾਂ ਕਿ ਖਾਲਿਸਤਾਨ ਇੱਕ ਇੰਟਰਨੈਸ਼ਨਲ ਰਡਾਰ ਦੇ ਉੱਤੇ ਹੈ। ਗੁਰ ਕਿਰਪਾ ਕਰੇਗਾ, ਆ ਆਉਣ ਵਾਲੇ ਕੱਲ੍ਹ ਵਿੱਚ ਆਜ਼ਾਦੀ ਸਾਨੂੰ ਵੀ ਨਸੀਬ ਹੋਏਗੀ, ਆਪਣਾ ਘਰ ਨਸੀਬ ਹੋਏਗਾ।
ਹਨੇਰੇ ਨੇ ਆਖਰ ਮੁੱਕਣਾ, ਕਿਹਨੇ ਰੋਕਣਾ ਸਵੇਰਾ। ਅੱਜ ਭਾਵੇਂ ਕਿੰਨਾ ਔਖਾ, ਕੱਲ੍ਹ ਹੋਣਾ ਗਜਿੰਦਰ ਤੇਰਾ। ਤੂੰ ਹੋਵੇਂ ਜਾਂ ਨਾ ਹੋਵੇਂ, ਤੂੰ ਹੋਵੇਂ ਜਾਂ ਨਾ ਹੋਵੇਂ, ਪਰ ਹੋਣਾ ਤੇਰਾ ਸਵੇਰਾ। ਤੂੰ ਹੋਵੇਂ ਜਾਂ ਨਾ ਹੋਵੇਂ, ਪਰ ਹੋਣਾ ਤੇਰਾ ਸਵੇਰਾ। ਸ਼ਾਮ ਢਲ ਚਲੀ ਹੈ, ਰਾਤ ਵੀ ਹੈ ਲੰਘ ਜਾਣੀ। ਸ਼ਾਮ ਢਲ ਚਲੀ ਹੈ, ਰਾਤ ਵੀ ਹੈ ਲੰਘ ਜਾਣੀ। ਸਾਡੇ ਬਾਅਦ ਸਾਡੇ ਮਿੱਤਰਾਂ ਸਾਡਾ ਦੇਖਣਾ ਹੈ ਜੇਰਾ। ਤੂੰ ਹੋਵੇਂ ਜਾਂ ਨਾ ਹੋਵੇਂ, ਪਰ ਹੋਣਾ ਤੇਰਾ ਸਵੇਰਾ। ਸ਼ਾਮ ਢਲ ਚਲੀ ਹੈ, ਰਾਤ ਵੀ ਹੈ ਲੰਘ ਜਾਣੀ। ਸਾਡੇ ਬਾਅਦ ਸਾਡੇ ਮਿੱਤਰਾਂ ਸਾਡਾ ਦੇਖਣਾ ਹੈ ਜੇਰਾ। ਅਜ਼ਲਾਂ ਤੋਂ ਹੈ ਰਿਸ਼ਤਾ ਚੜ੍ਹਦੀ ਕਲਾ ਨਾਲ ਤੇਰਾ। ਅਜ਼ਲਾਂ ਤੋਂ ਹੈ ਰਿਸ਼ਤਾ ਚੜ੍ਹਦੀ ਕਲਾ ਨਾਲ ਤੇਰਾ। ਭਾਵੇਂ ਰਾਤ ਲੰਮੀ ਬੜੀ ਹੈ, ਹੋਣਾ ਹੀ ਹੈ ਸਵੇਰਾ। ਅਰਦਾਸ ਕਰਿਆ ਕਰ ਤੂੰ। ਸੱਚੇ ਪਾਤਸ਼ਾਹ ਦੀ ਕਿਰਪਾ ਰਹੀ ਹੈ। ਅਗਰ ਕਿਸੇ ਇੱਕ ਚੀਜ਼ ਨੇ ਇਹ ਲੰਮੀ ਜੇਲ੍ਹ ਤੇ ਜਲਾਵਤਨੀ ਕਟਾਈ ਹੈ, ਕਟਾ ਰਿਹਾ ਹੈ, ਤਾਂ ਉਹ ਸੱਚੇ ਪਾਤਸ਼ਾਹ ਦੇ ਕੋਲ ਕੀਤੀਆਂ ਅਰਦਾਸਾਂ ਹੀ ਨੇ। ਅਰਦਾਸ ਕਰਿਆ ਕਰ ਤੂੰ ਨਿਭ ਜਾਏ ਸੰਗ ਸਵਾਸਾਂ। ਅਰਦਾਸ ਕਰਿਆ ਕਰ ਤੂੰ ਨਿਭ ਜਾਏ ਸੰਗ ਸਵਾਸਾਂ। ਇਹੀ ਰੱਖ ਤੂੰ, ਇਹੀ ਰੱਖ ਤੂੰ ਇੱਛਾ, ਇਹੀ ਕਰਿਆ ਕਰ ਅਰਦਾਸਾਂ। ਇਹੀ ਰੱਖ ਤੂੰ ਇੱਛਾ, ਇਹੀ ਕਰਿਆ ਕਰ ਅਰਦਾਸਾਂ। ਗਜਿੰਦਰ ਉਦਾਸ ਨਾ ਹੋ, ਖੁਸ਼ੀਆਂ ਦੀ ਆਸ ਨਾ ਕਰ, ਉਹਨਾਂ ਨੇ ਨਹੀਂ ਆਉਣਾ। ਇਹੀ ਹੈ ਤੇਰੀ ਜ਼ਿੰਦਗੀ, ਇਹੀ ਹੈ ਤੇਰੀ ਕਿਸਮਤ, ਇਹੀ ਹੈ ਰੱਬ ਦਾ ਭਾਣਾ, ਇਹੀ ਹੈ ਰੱਬ ਦਾ ਭਾਣਾ। ਸੋ ਇੱਕ ਇਹਨੂੰ ਕਿਸਮਤ ਕਹੋ, ਰੱਬ ਦਾ ਭਾਣਾ ਕਹੋ, ਜ਼ਿੰਦਗੀ ਕਹੋ, ਇਹਦੇ ਜਿਸ ਰੂਪ 'ਚ ਮਰਜ਼ੀ ਇਹਨੂੰ ਦੇਖ ਲਓ, ਰੱਬ ਦੀ ਰਜ਼ਾ ਦੇ ਵਿੱਚ ਇੰਜ ਲਿਖਿਆ ਹੋਇਆ ਸੀ ਕਿ gajinder singh ਉੱਤੇ ਇਹ ਜ਼ਿੰਮੇਵਾਰੀ ਉਹਨੇ ਪਾਣੀ ਹੈ, ਪਾਈ ਹੈ ਤੇ gajinder singh ਨੇ ਨਿਭਾਉਣੀ ਹੈ। ਸੋ ਮੈਂ ਇੱਥੇ ਆਪਣਾ ਕਮਾਲ ਤਾਂ ਕਦੇ ਵੀ ਨਹੀਂ ਸਮਝਿਆ, ਨਾ ਕਦੇ ਦਾਅਵਾ ਕੀਤਾ, ਨਾ ਕਦੇ ਗੱਲ ਕੀਤੀ ਹੈ। ਸੱਚੇ ਪਾਤਸ਼ਾਹ ਨੇ, ਗੁਰੂ ਨੇ ਇੱਕ ਜ਼ਿੰਮੇਵਾਰੀ ਪਾਈ ਸੀ ਕੌਮ ਦੀ ਆਜ਼ਾਦੀ ਲਈ ਲੜਨ ਦੀ, ਸੋ ਲੜ ਰਹੇ ਹਾਂ ਤੇ ਅਰਦਾਸ ਵੀ ਸਿਰਫ ਇਹੀ ਕਰੀਦੀ ਹੈ ਕਿ ਨਿਭ ਜਾਏ ਸੰਗ ਸਵਾਸਾਂ। ਤੇ ਹੋਰ ਕੋਈ ਖਾਸ ਇੱਛਾਵਾਂ ਲੈ ਕੇ ਨਹੀਂ ਬੈਠਾ ਹੋਇਆ ਤੇ ਨਾ ਉਮੀਦਾਂ ਲੈ ਕੇ ਬੈਠਾ ਹੋਇਆ। ਸੱਚਾਈ ਜੋ ਹੈ ਜ਼ਿੰਦਗੀ ਦੀ, ਉਹ ਜ਼ਰੂਰ ਬਿਆਨ ਕਰਦਾ ਰਹਿੰਦਾ ਹਾਂ। ਸੋ ਇਜਾਜ਼ਤ ਚਾਹਾਂਗਾ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜ਼ਿੰਦਾ।